ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਵਾਗਤ ਹੈ ਜੀ। ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ। ਆਪਣੇ ਕੋਲ ਜੀ ਬਾਈ ਤੀਜੇ ਸੂਏ ਝੋਟੀ ਜੀ ਸੂਣ ਵਾਲੀ ਵਿਕਾਊ ਆ ਜੀ। ਤੀਜਾ ਸੂਆ ਬਾਈ ਇਹਦਾ। ਥਣ ਲੇਵੇ ਦੀ ਬਹੁਤ ਸਾਫ਼ ਆ ਜੀ। ਦੁੱਧ ਦਸ ਤੋਂ ਗਿਆਰਾਂ ਲੀਟਰ ਦੇ ਦੂਗੀ ਜੀ। ਥੋੜ੍ਹੀ ਜਿਹੀ ਫਿੱਕੀ ਆ ਝੋਟੀ, ਜਿੰਨੀ ਹੈਗੀ ਆ ਸਾਫ਼ ਆ ਜੀ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੁੱਲ ਇਹਦਾ ਬਾਈ ਪਚਾਨਵੇਂ ਹਜ਼ਾਰ ਆ ਜੀ। ਤੀਜਾ ਸੂਆ ਝੋਟੀ ਦਾ ਜੀ। ਕੱਦ ਵਾਲੀ ਝੋਟੀ ਆ ਵੱਡੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੋਬਾਈਲ ਨੰਬਰ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ। ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆਉਂਦੇ ਆ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ ਨਵੀਆਂ ਵੀਡੀਓ ਦੇਖਣ ਵਾਸਤੇ ਜੀ। ਆਪਣਾ ਵਪਾਰ ਦਾ ਕੰਮ ਆ ਬਾਈ, ਪਸ਼ੂ ਨਵੇਂ ਤੋਂ ਨਵੇਂ ਆਉਂਦੇ ਰਹਿੰਦੇ ਆ ਜੀ। ਜੇ ਕਿਸੇ ਵੀਰ ਭਰਾ ਨੇ ਪਸ਼ੂ ਕੋਈ ਵੇਚਣਾ ਹੁੰਦਾ, ਖਰੀਦਣਾ ਹੁੰਦਾ ਤਾਂ ਆਪਣੇ ਨਾਲ ਇਸੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜੀ। ਜੇ ਕਿਸੇ ਵੀਰ ਭਰਾ ਨੇ ਕੋਈ ਆਪਣੇ ਪਸ਼ੂ ਦੀ ਵੀਡੀਓ ਪਾਉਣੀ ਹੋਵੇ ਤਾਂ ਵੀ ਆਪਾਂ ਨੂੰ ਇਸ ਨੰਬਰ 'ਤੇ WhatsApp 'ਤੇ ਭੇਜ ਸਕਦੇ ਹੋ ਜੀ। ਆਪਾਂ ਆਪਣੇ ਚੈਨਲ 'ਤੇ ਪਾ ਦਿਆ ਕਰਾਂਗੇ ਵੀਡੀਓ ਦੀ ਜੀ। ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।